ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਗੁਰਦੁਆਰਾ ਗੁਰੂ ਕਾ ਲਾਹੌਰ ਹਿਮਾਚਲ ਪ੍ਰਦੇਸ਼ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਤਿਆਰੀਆਂ ਜੰਗੀ ਪੱਧਰ ਤੇ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਵੱਲੋਂ ਚਿੱਠੀ ਲਿਖ ਕੇ ਹਿਮਾਚਲ ਸਰਕਾਰ ਤੋਂ ਹਿਮਾਚਲ ਐਂਟਰੀ ਟੈਕਸ ਮਾਫ਼ ਕਰਨ ਅਤੇ ਸੜਕਾਂ ਦੀ ਹਾਲਤ ਸੁਧਾਰਨ ਦੇ ਬਾਰੇ ਕਿਹਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਮਲਕੀਤ ਸਿੰਘ ਨੇ ਦੱਸਿਆ ਕਿ 1 ਫਰਵਰੀ ਨੂੰ ਗੁਰਦੁਆਰਾ ਭੌਰਾ ਸਾਹਿਬ ਤੋਂ ਬਰਾਤ ਰੂਪੀ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ, ਜੋ ਕਿ ਦੇਰ ਸ਼ਾਮ ਵੱਖ ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਪੁੱਜੇਗਾ ਅਤੇ 2 ਫਰਵਰੀ ਨੂੰ ਇੱਥੇ ਧਾਰਮਿਕ ਦੀਵਾਨ ਸਜਾਏ ਜਾਣਗੇ। ਉਹਨਾਂ ਨੇ ਦੱਸਿਆ ਕਿ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਮੰਜੀ ਸਾਹਿਬ ਆਲਮਗੀਰ ਲੁਧਿਆਣਾ ਦੀ ਸੰਗਤ ਵੱਲੋਂ ਵਿਸ਼ੇਸ਼ ਤਰ੍ਹਾਂ ਦੀ ਸਜਾਵਟ ਕੀਤੀ ਜਾ ਰਹੀ। ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਵਿਆਹ ਪੁਰਬ ਦੇ ਸਬੰਧ ਵਿੱਚ ਕੀਤੀਆਂ ਜਾ ਰਹੀਆਂ ਤਿਆਰੀਆਂ ਸਬੰਧੀ ਦੇਖੋ ਇਹ ਵਿਸ਼ੇਸ਼ ਰਿਪੋਰਟ।
ਆ ਲੈ, ਹੁਣ ਮੇਰੀ ਚਲਾ ਦੇ।
ਪਾਣੀ ਛੱਡਿਆ ਕਿ ਨਹੀਂ?
ਪਾਣੀ ਛੱਡਿਆ ਉਹਨਾਂ ਨੇ?
ਛੱਡਿਆ ਜੀ, ਛੱਡਿਆ। ਉਹ ਪਿੱਛੋਂ ਕਹਿੰਦੇ ਹੁਣ 2 ਦਿਨ ਬਾਅਦ ਛੱਡੂਗੇ ਕਿ ਉਹਨਾਂ ਖੇਤਾਂ ਨੂੰ ਦੇਣਾ।
ਅਮਰੀਕ।
ਸਰ ਜਾਣਾ ਆਪਣਾ?
ਹਾਂਜੀ, ਹਾਂਜੀ, ਉਹ ਇਸ਼ਨਾਨ ਨੂੰ ਹੋ ਗਿਆ ਪਾਣੀ।
ਅੰਦਰ ਜਾਇਆ, ਤੁਹਾਡਾ ਸ਼ਾਟ ਮਾਰ ਲੂਗਾ।
ਪਾਰਕਿੰਗ ਲਈ ਆਪਾਂ
ਜਿਹੜੀਆਂ ਝਾੜੀਆਂ ਬੂਟੀਆਂ ਨਾ, JCB ਨਾਲ ਕਰਾ ਲਿਆ।
ਸਾਹਮਣੇ ਗੁਰਦੁਆਰੇ ਚਲੋ, ਦਰਸ਼ਨ ਕਰ, ਸਾਹਮਣੇ ਗੁਰਦੁਆਰੇ। ਘੋੜ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਘੋੜੇ ਪੌੜ ਮਾਰ ਕੇ ਪਾਣੀ ਕੱਢਿਆ।
ਅੱਛਾ, ਅੱਛਾ, ਅੱਛਾ। ਕੋਈ ਨਹੀਂ, ਕੋਈ ਨਹੀਂ, ਕਰਾ ਦਿੰਦੇ ਆ। ਹਾਂ, ਕਰਾ ਦਿੰਦੇ ਆ।
ਫੇਸਬੁੱਕ ਤੇ ਪਾਉਣੀ ਵੀ ਦੇਖੋ, ਇਹ ਸਿੰਘ ਦੋ ਨਿਸ਼ਾਨ ਸਾਹਿਬ ਬਦਲਦੇ, ਇਹਨੇ ਉੱਪਰ ਚੜ੍ਹ ਜਾਣਾ।
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ। ਬਿਲਕੁਲ ਸੋਇਆ ਮਿੱਠਾ ਥੋੜੇ ਵੇਟ ਕਰ
ਆ ਦੋ ਪੀਸਾਂ ਦੇ ਵਿੱਚ ਦੇਖ ਵੀ ਯਾਰ ਕਿੰਨਾ ਇੱਥੇ ਬਹਿ ਥੱਲੇ ਤੈਨੂੰ ਪਤਾ ਲੱਗ। ਆਹ ਦੇਖ ਥੱਲੇ ਪਤਾ ਨਹੀਂ ਸਾਹਮਣੇ ਪੀਸ ਬਣੇ ਹਟਾਵਾ ਉਹ ਭਰਮਾ ਚੱਲਣ ਦੇ ਸੀ ਭਰਮਾ।
ਕੀਤਾ ਜੀ, ਬਹੁਤ ਵਧੀਆ। ਜਾ ਰਿਹਾ ਦਸ਼ਮੇਸ਼ ਪਾਤਸ਼ਾਹ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ 31 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਆਰੰਭ ਹੋਣਗੇ। ਪਹਿਲੀ ਤਰੀਕ 2 ਤਰੀਕ ਨੂੰ ਭੋਗ ਪਾਏ ਜਾਣਗੇ। ਪਹਿਲੀ ਤਰੀਕ ਨੂੰ ਗੁਰੂ ਕਾ ਮਹਿਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਭੋਰਾ ਸਾਹਿਬ, ਉੱਥੋਂ ਨਗਰ ਕੀਰਤਨ ਆਰੰਭ ਹੋਵੇਗਾ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਵੱਧ ਤੋਂ ਵੱਧ ਪਹੁੰਚੋ। 2 ਤਰੀਕ ਨੂੰ ਭੋਗ ਪਾਏ ਜਾਣਗੇ ਇੱਥੇ। ਪਹਿਲੀ ਤਰੀਕ ਨੂੰ ਆਰੰਭ ਹੋ ਕੇ ਨਗਰ ਕੀਰਤਨ ਗੁਰਦੁਆਰਾ ਸੇਹਰਾ ਸਾਹਿਬ ਪਹੁੰਚਣਗੇ। ਉੱਥੇ ਪਹਿਲਾਂ ਵੱਡੀ ਪਾਲਕੀ ਦੇ ਵਿੱਚ ਬੈਂਡ ਵਾਜੇ, ਰਾਗੀ ਸਿੰਘ, ਢਾਡੀ ਸਿੰਘ, ਕਵੀਸ਼ਰੀ ਜਥੇ ਉੱਥੇ ਲਾਏ ਜਾਣਗੇ। ਉਸ ਤੋਂ ਬਾਅਦ ਛੋਟੀ ਪਾਲਕੀ ਸਾਹਿਬ ਵਿੱਚ ਮਹਾਰਾਜ ਦੇ ਸਰੂਪ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਗੁਰੂ ਕੇ ਲਾਹੌਰ ਵਿਖੇ ਆਊਗੀ, ਉੱਥੇ ਇੱਥੇ ਸਮਾਪਤੀ ਹੋਊਗੀ। 2 ਤਰੀਕ ਨੂੰ ਭੋਗ ਪਾਏ ਜਾਣਗੇ। ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਲੈ ਕੇ ਆਓ, ਆਪ ਆਓ, ਬੱਚਿਆਂ ਨੂੰ ਲੈ ਕੇ ਆਓ ਤੇ ਗੁਰੂ ਦਾ ਇਤਿਹਾਸ ਦੱਸੋ।
ਪ੍ਰਬੰਧਾਂ ਬਾਰੇ ਜੇ ਦੱਸੀਏ ਤੇ ਪ੍ਰਬੰਧ ਗੁਰੂ ਕੇ ਲਾਹੌਰ ਵਿਖੇ ਤਕਰੀਬਨ 40 ਤੋਂ 50 ਲੰਗਰ ਜਿਹੜੇ ਪਿੰਡਾਂ ਦੇ ਸਹਿਯੋਗਾਂ ਦੇ ਨਾਲ, ਬਾਬਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸਹਿਯੋਗ ਦੇ ਨਾਲ ਉਹ ਲਾਏ ਜਾਣਗੇ। ਰਿਹਾਇਸ਼ ਦਾ ਪ੍ਰਬੰਧ ਬਾਬਿਆਂ ਵੱਲੋਂ ਇੱਥੇ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਖੁੱਲ੍ਹਾ ਪ੍ਰਬੰਧ ਹੈ। ਜਿਸ ਬੰਦੇ ਕੋਲ ਇੱਥੇ ਰਹਿਣ ਦੀ ਪ੍ਰੋਬਲਮ ਆਵੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੋ, ਸਾਰਿਆਂ ਨੂੰ ਰਿਹਾਇਸ਼ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਲੰਗਰ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਜੋੜੇ ਘਰ, ਗਠੜੀ ਘਰ, ਗੁਰੂ ਸਾਹਿਬ ਦਾ ਦਰਬਾਰ ਤਿਆਰ ਹੋ ਰਿਹਾ। ਇਹ ਸੰਗਤ ਆਲਮਗੀਰ ਸਾਹਿਬ ਤੋਂ ਆਏ ਸਾਹਿਬ ਆਉਂਦੀ ਹੈ। ਇਸ ਵੱਲ ਵੀ ਬੇਨਤੀ ਕੀਤੀ, ਉਹ ਆਣ ਕੇ ਤਿਆਰੀ ਕਰ ਰਹੇ ਆ। ਗੁਰਦੁਆਰਾ ਭੋਰਾ ਸਾਹਿਬ ਤੇ ਗੁਰਦੁਆਰਾ ਸੇਹਰਾ ਸਾਹਿਬ, ਇਹ ਮਾਲਪੁਰ ਦੀ ਸੰਗਤ ਜਿਹੜੀ ਸਾਡੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਤਿਆਰੀ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ, ਉਹ ਕੱਲ੍ਹ ਨੂੰ ਆਣ ਕੇ ਤਿਆਰੀ ਕਰਨਗੇ ਗੁਰਦੁਆਰਾ ਭੋਰਾ ਸਾਹਿਬ ਵੀ। ਤੇ ਹਾਂਜੀ, ਫੁੱਲਾਂ ਦੀ ਸੇਵਾ ਉਹ ਕਰਨਗੇ ਜੀ, ਤਿਆਰੀ ਸਾਰੀ ਗੁਰਦੁਆਰਾ ਸਾਹਿਬ ਉਹ ਕਰਨਗੇ, ਇੱਥੇ ਦੀ ਜਿਹੜੀ ਆਲਮਗੀਰ ਸਾਹਿਬ ਕਰਨਗੇ ਜੀ।
ਫੁੱਲਾਂ ਦੀ ਸੇਵਾ ਕਰ ਰਹੇ ਜੀ।
ਇੱਕ ਸੜਕਾਂ ਬਾਰੇ ਹਿਮਾਚਲ ਸਰਕਾਰ ਦੇ ਸੀਐਮ ਸਾਹਿਬ ਨੂੰ ਵੀ ਮੈਂ ਲੈਟਰ ਲਿਖੇ ਨੇ, ਪਰ ਉਹਨਾਂ ਦੀ ਕੋਈ ਰਿਸਪੌਂਸ ਨਹੀਂ ਆਈ। ਟੂਲ ਪਲਾਜ਼ੇ ਬਾਰੇ ਵੀ ਮੈਂ ਲੈਟਰ ਲਿਖਿਆ ਵੀ ਟੂਲ ਪਲਾਜ਼ਾ ਫ੍ਰੀ ਕੀਤਾ ਜਾਵੇ, ਸੰਗਤਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਉਹਦੇ ਬਾਰੇ ਵੀ ਕੋਈ ਰਿਸਪੌਂਸ ਨਹੀਂ ਆਈ, ਪਰ ਅਸੀਂ ਕੋਸ਼ਿਸ਼ ਜਾਰੀ ਹੈ ਸਾਡੀ। ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਜਿੱਦਾਂ ਮਰਜ਼ੀ ਕਰਨਾ ਪਵੇ, ਭਾਵੇਂ ਆਪ ਪੇਡ ਕਰਨਾ ਪਵੇ, ਕਰਾਂਗੇ ਸੰਗਤਾਂ ਦੇ ਸਹਿਯੋਗ ਦੇ ਨਾਲ, ਤੇ ਉਹ ਟੂਲ ਪਲਾਜ਼ਾ ਵੀ ਅਸੀਂ ਫ੍ਰੀ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਕਲਗੀਧਰ ਪਿਤਾ ਜੀ ਦੇ ਅਸਥਾਨ ਗੁਰੂ ਕਾ ਲਾਹੌਰ, ਜੋ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਮੁੱਖ ਨੂੰ ਖੁਸ਼ੀ ਰੱਖਦੇ ਹੋਏ ਸਜਾਵਟ ਦੀ ਸੇਵਾ ਚੱਲ ਰਹੀ ਹੈ। ਇਹ ਅਸੀਂ ਸਾਰਾ ਜੱਥਾ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣੇ ਤੋਂ ਚੱਲ ਰਿਹਾ ਹੈ, ਜਿਸ ਦੀ ਨਿਸ਼ਕਾਮ ਸੇਵਾ ਚੱਲਦੀ ਹੈ। ਸੋ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਸਜਾਵਟ ਦੀ ਸੇਵਾ ਕਰਦੇ ਹਨ। ਇਸ ਦੀ ਅਗਵਾਈ ਸਾਡੇ ਸਰਦਾਰ ਕਮਲਜੀਤ ਸਿੰਘ ਜੀ ਬਿੱਟੂ, ਉਹਨਾਂ ਦੀ ਅਗਵਾਈ ਹੇਠਾਂ ਸੇਵਾ ਚੱਲ ਰਹੀ ਹੈ। ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਮੁੱਖ ਰੱਖਦੇ ਹੋਏ ਹਰ ਸਾਲ ਅਸੀਂ ਸਾਰੀਆਂ ਸੰਗਤਾਂ ਆਲਮਗੀਰ ਸਾਹਿਬ ਤੋਂ ਆਉਂਦੇ ਹਾਂ ਤੇ ਵਿਆਹ ਇਹ 2015 ਤੋਂ ਸੇਵਾ ਚੱਲ ਰਹੀ ਹੈ ਜੀ। ਸਾਰੀਆਂ ਇਲਾਕੇ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। 2 ਫਰਵਰੀ ਬਸੰਤ ਪੰਚਮੀ ਵਾਲੇ ਦਿਨ ਇਸ ਸਥਾਨ ਤੇ ਗੁਰੂ ਸਾਹਿਬ ਦੇ ਵਿਆਹ ਪੁਰਬ ਦਾ ਪ੍ਰੋਗਰਾਮ ਚੱਲ ਰਿਹਾ ਹੈ। ਸਾਰੀਆਂ ਸੰਗਤਾਂ ਨੇ ਆਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਿਆਹ ਪੁਰਬ 1 ਅਤੇ 2 ਫਰਵਰੀ ਨੂੰ ਬਹੁਤ ਹੀ ਖੁਸ਼ੀ ਔਰ ਖੇੜਿਆਂ ਨਾਲ ਮਨਾਇਆ ਜਾ ਰਿਹਾ। ਸੰਗਤਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪੁੱਜੋ। 1 ਤਰੀਕ ਨੂੰ ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ ਤੋਂ ਇੱਕ ਨਗਰ ਕੀਰਤਨ ਸ਼ੁਰੂ ਹੋਵੇਗਾ ਬਰਾਤ ਰੂਪੀ, ਜੋ ਕਿ ਗੰਗੂਵਾਲ ਤੋਂ ਹੁੰਦਾ ਹੋਇਆ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਪਹੁੰਚੇਗਾ। ਸ਼੍ਰੋਮਣੀ ਕਮੇਟੀ ਵੱਲੋਂ ਅਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜੀਆਂ ਤਿਆਰੀਆਂ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤੀਆਂ ਗਈਆਂ ਔਰ ਇਹਨਾਂ ਨੂੰ ਅੰਤਿਮ ਛੋਹਾਂ ਦਿੱਤੀਆਂ ਜਾ ਰਹੀਆਂ। ਸੰਗਤਾਂ ਨੂੰ ਅਪੀਲ ਹੈ, ਹੁੰਮ ਹੁਮਾ ਕੇ ਇਹਨਾਂ ਗੁਰਧਾਮਾਂ ਤੇ ਪਹੁੰਚੋ, ਸਿਜਦਾ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।